ਮੈਂ ਲਵਲੀ ਗਾਰਡ B R T S ਵਿੱਚ ਜੌਬ ਕਰਦੀ ਹਾਂ ਚਾਰ ਸਾਲ ਤੋਂ, ਔਰ ਜਿਹੜੀਆਂ ਕਿ ਸਾਨੂੰ ਤਿੰਨ ਮਹੀਨੇ ਤੋਂ ਸੈਲਰੀਆਂ ਨਹੀਂ ਮਿਲਦੀਆਂ ਪਈਆਂ। ਧਰਨਾ ਲਾਉਣ ਦਾ ਜਿਹੜਾ ਸਾਡਾ ਮੇਨ ਕਾਰਨ ਵਾ, ਤਿੰਨ ਮਹੀਨੇ ਦੀਆਂ ਸੈਲਰੀਆਂ ਪਲੱਸ ਤਿੰਨ ਸਾਲ ਦਾ ਏਰੀਅਰ। ਅਸੀਂ ਆਪਣੇ ਉੱਚ ਅਧਿਕਾਰੀਆਂ ਕੋਲ ਗਏ, ਅਸੀਂ ਕਮਿਸ਼ਨਰ ਸਰ ਕੋਲ ਗਏ ਔਰ ਉਸ ਤੋਂ ਬਾਅਦ ਅਸੀਂ ਆਪਣੇ ਚੰਡੀਗੜ੍ਹ ਵੀ ਗਏ। ਹਰ ਪਾਸੇ ਜਦੋਂ ਅਸੀਂ ਧੱਕੇ ਖਾ ਲਏ ਤਿੰਨ ਮਹੀਨੇ ਦੇ ਵਿੱਚ, ਕਦੀ ਕਿਤੇ ਕਦੀ ਕਿਤੇ ਭਟਕ ਕੇ, ਫਿਰ ਹਾਰ ਕੇ ਕੱਲ ਆਪਾਂ ਇੱਥੇ ਪੂਰੇ ਸ਼ਾਂਤੀਪੂਰਵਕ, ਪਬਲਿਕ ਨੂੰ ਬਿਨਾਂ ਡਿਸਟਰਬ ਕੀਤਿਆਂ, ਬਿਨਾਂ ਕਿਸੇ ਨੂੰ ਕੋਈ ਵਾਇਲੈਂਸ ਕੀਤਿਆਂ, ਅਸੀਂ ਇੱਥੇ ਕਚਹਿਰੀ ਚੌਂਕ ਦੇ ਵਿੱਚ ਸਾਰੇ ਇਕੱਠੇ ਹੋ ਕੇ ਬਹਿ ਗਏ। ਔਰ ਇੱਥੇ ਇਕੱਠੇ ਹੋਣ ਦਾ ਸਾਡਾ ਇਹੋ ਮਕਸਦ ਹੈ ਕਿ ਉਹਨਾਂ ਦੇ ਕੰਨਾਂ ਤੱਕ ਗੱਲਾਂ ਪ- ਗੱਲ ਪਹੁੰਚਾਉਣੀ ਜਿਹੜੇ ਸਾਡੇ ਸੈਲਰੀਆਂ ਨਹੀਂ ਪਾਉਂਦੇ।
ਕੌਣ ਨਹੀਂ ਪਾਉਂਦੇ ਤੁਹਾਡੀ ਸੈਲਰੀ?
ਸੈਲਰੀਆਂ ਵੇਖੋ ਜੀ, ਜੇ ਅਸੀਂ ਡਿਪੂ ਜਾਂਦੇ ਆ ਤੇ ਉਹ ਬਜਟ ਦਾ ਇਸ਼ੂ ਦੱਸ ਦਿੰਦੇ ਆ। ਕਿਤੇ ਵੀ ਜਾਂਦੇ ਆ, ਉਹ ਕਹਿੰਦੇ ਦਫ਼ਤਰ ਵਾਲਿਆਂ ਕੋ ਪੁੱਛੋ। ਦਫ਼ਤਰ ਵਾਲਿਆਂ ਕੋ ਜਾਂਦੇ ਆ, ਉਹ ਕਹਿੰਦੇ ਇੱਧਰ ਡਿਪੂ ਵਾਲਿਆਂ ਕੋ ਪੁੱਛੋ। ਕਿ ਸਾਨੂੰ ਨਾ ਫੁੱਟਬਾਲ ਵਾਂਗੂ ਲ- ਠੁੱਡ ਮਾਰ ਕੇ ਐਂ ਨੂੰ ਤੇ ਠੁੱਡ ਮਾਰ ਕੇ ਊਂ।
ਨਹੀਂ ਨਹੀਂ, ਤੁਹਾਨੂੰ ਸੈਲਰੀ ਆਉਂਦੀ ਹੈ ਸੀ, ਕਿੱਥੋਂ ਆਉਂਦੀ ਹੈ ਸੀ? ਕੋਈ
ਸਾਡੀ ਕੰਪਨੀ ਜਿਹੜੀ ਹੈ ਐਸਐਮਐਸ ਕੰਪਨੀ, ਉਹ ਦਿੰਦੀ ਸੀ ਸਾਨੂੰ ਸੈਲਰੀਆਂ, ਪਰ ਉਹ ਕਹਿੰਦੀ ਅਸੀਂ ਦੋ ਮਹੀਨੇ ਦੀਆਂ ਪਹਿਲਾਂ ਹੀ ਮਈ ਜੂਨ ਤੋਂ ਪਹਿਲਾਂ ਹੀ ਪੇ ਪੇ ਕਰ ਚੁੱਕੇ ਹਾਂ, ਠੀਕ ਹੈ ਨਾ? ਤੇ ਜਿਹੜੇ ਤਿੰਨ ਮਹੀਨੇ ਦੀਆਂ ਸੈਲਰੀਆਂ ਸਾਨੂੰ ਕੋ ਆਉਣਗੀਆਂ ਤੇ ਅਸੀਂ ਪਾ ਦਾਂਗੇ। ਕੋਈ ਨਾ ਕੋਈ ਸੌ ਦੋ ਬਹਾਨੇ ਇਹਨਾਂ ਕੋ ਘੜੇ ਹੀ ਹੁੰਦੇ ਆ। ਹਰ ਵਕਤ ਕੋਈ ਨਾ ਕੋਈ ਬਹਾਨਾ ਇਹਨਾਂ ਕੋ ਮੌਜੂਦ ਪਿਆ ਹੀ ਹੁੰਦਾ ਵਾ।
ਕੰਪਨੀ ਦੇ ਉੱਚ ਅਧਿਕਾਰੀਆਂ ਨਾਲ ਕੋਈ ਗੱਲ ਹੋਈ ਤਾਂ?
ਵੇਖੋ ਜੀ, ਕੰਪਨੀ ਦੇ ਉੱਚ ਅਧਿਕਾਰੀਆਂ ਦੇ ਨਾਲ ਸਾਡੀ ਸਤਿੰਦਰ ਸਰ ਜਿਹੜੇ ਜ- ਇੱਕ ਤੇ ਮੈਨੇਜਰ ਹੈਗੇ ਸੀ ਅਜੇ ਸ਼ਰਮਾ ਜੀ, ਜਿਹੜੇ ਰਿਜ਼ਾਈਨ ਦੇ ਗਏ ਆ, ਔਰ ਜਿਹੜੇ ਹੁਣ ਨਵੇਂ ਮੈਨੇਜਰ ਆ ਮਹੀਨੇ ਕੁ ਤੋਂ, ਸਾਨੂੰ ਪਤਾ ਨਹੀਂ ਹੁਣ ਮਹੀਨੇ ਇੱਕ ਤੋਂ, ਉਹ ਤੇ ਕਹਿੰਦੇ ਮਹੀਨੇ ਤੋਂ ਹੀ ਮੈਨੇਜਰ ਬਣੇ ਆ, ਉਹ ਜਿਹੜੇ ਹੈਗੇ ਸਤਿੰਦਰ ਵੀਰ ਢਿੱਲੋਂ ਜੀ, ਉਹਨਾਂ ਨੂੰ ਫੋਨ ਕਰਦੇ ਉਹਨਾਂ ਨੇ ਚੁੱਕਣਾ ਨਹੀਂ। ਉਹਨਾਂ ਨਾਲ ਕੋਈ ਗੱਲ ਕਰਨਾ ਚਾਹੀਏ, ਉਹਨਾਂ ਨੇ ਕਰਨੀ ਨਹੀਂ। ਜੇ ਹਾਂ ਕਾਰਨ ਇਹੋ ਹੀ ਕਿ ਜੇ ਹੁਣ ਕੱਲ ਮੈਂ ਇਹਨਾਂ ਨੂੰ ਫੋਨ ਕੀਤਾ ਸੀ ਰਾਤੀ, ਮੈਂ ਇਹਨਾਂ ਨੂੰ ਕਿਹਾ, ਸਰ ਅਸੀਂ ਇਸ ਤਰ੍ਹਾਂ ਧੁੱਪੇ ਬੈਠੇ ਹੋਏ ਆ, ਸਾਡੀਆਂ ਤਿੰਨ ਮਹੀਨੇ ਦੀਆਂ ਸੈਲਰੀਆਂ ਐ, ਤੁਸੀਂ ਸਾਡੇ ਮੈਨੇਜਰ ਹੋ ਤੇ ਤੁਸੀਂ ਸਾਨੂੰ ਇਹ ਸੈਲਰੀਆਂ ਦਾ ਕੁਝ ਦੱਸੋ, ਕਿਵੇਂ ਕੀ ਹੋਏਗਾ, ਕੀ ਅੱਗੇ ਬਣੇਗਾ।
ਕੀ ਕਾਰਨ ਹੈ ਫੋਨ ਤੇ?
ਉਹ ਕਹਿੰਦੇ ਮੇਰਾ ਤੇ ਅਹੁਦਾ ਹੀ ਨਹੀਂ ਹੈਗਾ, ਮੈਂ ਤੇ ਮੈਨੇਜਰ ਹੈ ਹੀ ਨਹੀਂ, ਤੁਹਾਨੂੰ ਕਿੰਨੇ ਕਹਿ ਦਿੱਤਾ? ਮੈਂ ਮੈਨੂੰ ਮੈਂ- ਅਸੀਂ ਉਹਨਾਂ ਨੂੰ ਕਿਹਾ ਅਸੀਂ ਤੁਹਾਨੂੰ ਇੱਕ ਲੈਟਰ ਦੇਣੀ ਆ ਸੈਲਰੀਆਂ ਦੇ ਅਕੋਰਡਿੰਗ। ਕਹਿੰਦੇ ਮੇਰੇ ਕੋਲ ਇੰਨੀ ਅਥਾਰਟੀ ਨਹੀਂ ਹੈ ਕਿ ਮੈਂ ਤੁਹਾਡੀ ਲੈਟਰ ਫੜ ਸਕਾਂ। ਉਹਨਾਂ ਨੇ ਕੋਰਾ ਹੀ ਜਵਾਬ ਦੇ ਦਿੱਤਾ। ਤੇ ਅੱਜ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਆ ਕਿ ਢਿੱਲੋਂ ਸਰ ਜਿਹੜੇ ਉਹ ਰਿਜ਼ਾਈਨ ਦੇ ਪਾ ਚੁੱਕੇ ਆ। ਇੱਕ ਮਹੀਨੇ ਦੇ ਬਣੇ ਹੋਏ ਮੈਨੇਜਰ ਕਹਿੰਦੇ ਰਿਜ਼ਾਈਨ ਪਾ ਚੁੱਕੇ ਆ। ਕੋਈ ਕਹਿ ਰਿਹਾ ਉਹਨਾਂ ਨੂੰ ਡਿਪਰੈਸ਼ਨ ਹੋ ਗਿਆ ਵਾ, ਜਿਹੜੀਆਂ ਸੈਲਰੀਆਂ ਨਹੀਂ ਆਈਆਂ ਆ। ਇੱਥੇ ਵੇਖੋ, ਇੰਨੇ ਭੈਣ ਭਰਾ, ਤਿੰਨ ਮਹੀਨੇ ਤੋਂ ਸਾਡੇ ਘਰ ਦਾ ਖਰਚਾ ਨਹੀਂ ਚੱਲਣ ਦਿਆ। ਸਾਡੇ ਬੱਚੇ ਆ ਜਿਹੜੇ ਸਕੂਲਾਂ ਦੀਆਂ ਫੀਸਾਂ ਦੇਣੀਆਂ, ਘਰ ਦਾ ਦੁੱਧ ਦਾ ਖਰਚਾ, ਹਰ ਚੀਜ਼ ਦਾ ਖਰਚਾ, ਠੀਕ ਹੈ ਨਾ? ਇੱਕ ਵਿਡੋ ਲੇਡੀ ਜਿਹੜੀ ਆ ਇੱਥੇ ਬੈਠੀ ਆ ਧੁੱਪ ਦੇ ਵਿੱਚ, ਅਸੀਂ ਸਾਰੀਆਂ ਇਕੱਠੀਆਂ ਬੈਠੀ। ਸਾਨੂੰ ਡਿਪਰੈਸ਼ਨ ਨਹੀਂ ਹੋਇਆ, ਸਾਡੇ ਦਿਮਾਗ ਤੇ ਕੁਝ ਨਹੀਂ ਹੋਇਆ, ਕਿਉਂਕਿ ਸਾਨੂੰ ਪਤਾ ਇੱਥੋਂ ਹੀ ਸਾਡਾ ਗੁਜ਼ਾਰਾ ਹੋਣਾ ਵਾ। ਤੇ ਐਡੀ ਵੱਡੀ ਜ਼ਿੰਮੇਵਾਰੀ ਲੈਣ ਤੋਂ ਪਹਿਲਾਂ ਇਹਨਾਂ ਨੇ ਸੋਚਿਆ ਨਹੀਂ ਸੀਗਾ ਉਹਨਾਂ ਨੂੰ ਡਿਪਰੈਸ਼ਨ ਦੀ ਬਿਮਾਰੀ ਪੈ ਜਾਊਗੀ, ਠੀਕ ਹੈ ਨਾ? ਅੱਜ ਉਹ ਸਾਨੂੰ ਬਹਾਨਾ ਲਾਉਂਦੇ ਕਿ ਮੈਨੂੰ ਡਿਪਰੈਸ਼ਨ ਹੋ ਗਿਆ, ਮੈਂ ਡਿਪਰੈਸ਼ਨ ਦੇ ਵਿੱਚ ਆ ਗਿਆ ਵਾਂ ਤੇ ਮੈਂ ਰਿਜ਼ਾਈਨ ਦੇ ਦਿੱਤਾ।
ਤੁਹਾਨੂੰ ਲੱਗਦਾ ਨਹੀਂ ਕੰਪਨੀ ਦਾ ਮੇਨ ਆਫਿਸ ਹੈਗਾ, ਉੱਥੇ ਧਰਨਾ ਲਾਵਾਂਗੇ ਤੇ ਕੁਛ ਬਣੇਗਾ?
ਕੰਪਨੀ ਦਾ ਕੋਈ ਵੀ ਜਿੱਥੇ ਮੰਨ ਲਓ ਕਿ ਮੇਨ ਆਫਿਸ ਤੁਸੀਂ ਮੰਨ ਲਓ ਪੁਤਲੀ ਘਰ, ਦੋ ਮਹੀਨੇ ਤੋਂ ਉਹਨੂੰ ਜਿੰਦਰੇ ਵੱਜੇ ਹੋਏ ਆ। ਅਸੀਂ ਉੱਥੇ ਜਾਂਦੇ ਆ, ਅਸੀਂ ਉੱਥੋਂ ਦੀਆਂ ਵੀਡੀਓ ਬਣਾ ਕੇ ਅਸੀਂ ਆਪਣੇ ਗਰੁੱਪਾਂ ਦੇ ਵਿੱਚ ਸੈਂਡ ਕੀਤੀਆਂ ਕਿ ਆਹ ਵੇਖੋ, ਉੱਥੇ ਸਾਨੂੰ ਕੋਈ ਮਿਲਦਾ ਹੀ ਨਹੀਂ। ਅਸੀਂ ਉਹਨਾਂ ਨੂੰ ਅੱਜ ਤੋਂ ਮ- ਇਹ ਕੋਈ ਇੱਕ ਦੋ ਦਿਨ ਦੀ ਖੇਡ ਨਹੀਂ ਹੈਗੀ, ਅਸੀਂ ਉਹਨਾਂ ਨੂੰ ਤਿੰਨ ਮਹੀਨੇ ਤੋਂ, ਦੋ ਮਹੀਨੇ ਤੋਂ ਸੰਪਰਕ ਕਰ ਰਹੇ ਆ, ਪਰ ਸਾਨੂੰ ਉੱਥੇ ਕੋਈ ਮਿਲਦਾ ਹੀ ਨਹੀਂ, ਉੱਥੇ ਤਾਲੇ ਲੱਗੇ ਹੋਏ ਜੋ।
ਜੇ ਤੁਹਾਡੇ ਨਹੀਂ ਤਨਖਾਹਾਂ ਪੈਂਦੀਆਂ ਤੇ ਅੱਗੋਂ ਤੁਹਾਡੀ ਕੀ ਕਾਰਵਾਈ ਹੋਏਗੀ?
ਵੇਖੋ ਜੀ, ਅਸੀਂ ਬਹੁਤ ਸ਼ਾਂਤੀਪੂਰਵਕ, ਸਾਨੂੰ ਵੀ ਪਤਾ ਪੰਦਰਾਂ ਅਗਸਤ ਆ ਰਹੀ, ਆਜ਼ਾਦੀ ਦਾ ਦਿਹਾੜਾ ਜਿਹੜਾ ਹੈ ਪੂਰਾ ਦੇਸ਼ ਮਨਾਏਗਾ, ਪਰ ਸਿਰਫ ਚੰਦ ਜਿਹੜੇ ਅਸੀਂ ਆਪਣੇ ਸਟਾਫ ਆ, ਸ਼ਾਇਦ ਅਸੀਂ ਇਹ ਆਜ਼ਾਦੀ ਦਾ ਦਿਹਾੜਾ ਨਹੀਂ ਮਨਾਇਆ ਕਿ ਸਾਡੇ ਕੋਲ ਨਹੀਂ ਮਨਾਇਆ ਜਾਏਗਾ, ਕਿਉਂਕਿ ਅਸੀਂ ਤੇ ਗੁਲਾਮਾਂ ਵਾਂਗੂ ਇਸ ਤਰ੍ਹਾਂ ਭੀਖ ਮੰਗਣ ਡਏ ਆ। ਸਾਡਾ ਤੇ ਉਹ ਹਾਲ ਹੋ ਗਿਆ, ਅਸੀਂ ਤੇ ਗੁਲਾਮ ਆ। ਆਪਣੀ ਮਿਹਨਤ ਕਰਾਂਗੇ ਤੇ ਹਰ ਇੱਕ ਗੱਲ ਵੀ ਸਹਿਣ ਕਰਾਂਗੇ, ਧੁੱਪ ਛਾਂ ਜਿਸ ਤਰ੍ਹਾਂ ਮਰਜ਼ੀ ਧੁੰਦਾਂ ਦੇ ਵਿੱਚ ਵੀ ਆਉਂਦੇ ਰਹੇ ਆ, ਤੇ ਫਿਰ ਵੀ ਜਿਹੜੀਆਂ ਤਨਖਾਹਾਂ ਉਹਦੇ ਲਈ ਭੀਖ ਮੰਗਣ ਡਏ ਆ, ਤੇ ਗੁਲਾਮੀ ਆ ਇੱਕ ਹਿਸਾਬ ਦੀ।
ਅਗਲੀ ਤੁਹਾਡੀ ਕੋਈ ਰਣਨੀਤੀ?
ਰਣਨੀਤੀ ਵੇਖੋ ਜੀ, ਅਸੀਂ ਪੰਦਰਾਂ ਅਗਸਤ ਤੋਂ ਬਾਅਦ ਅਸੀਂ ਇੱਕ ਅਲਟੀਮੇਟਰ ਲੈਟਰ ਦੇ ਕੇ ਜਾਂ ਸਾਰਿਆਂ ਨੂੰ ਦੱਸ ਕੇ ਉਸ ਤੋਂ ਬਾਅਦ ਅਸੀਂ ਇੱਕ ਰੋਡ ਜਾਮ ਜਾਂ ਫਿਰ ਅਸੀਂ ਕੋਈ ਹੋਰ ਇੱਕ ਵੱਡਾ ਕਦਮ ਚੁੱਕਾਂਗੇ ਕਿ ਜਿਹਦੇ ਵਿੱਚ ਅਸੀਂ ਅਸੀਂ ਚਾਹੁੰਦੇ ਨਹੀਂ ਆ ਕਿ ਅਸੀਂ ਕੋਈ ਕਦਮ ਚੁੱਕੀਏ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਵਜ੍ਹਾ ਦੇ ਕਾਰਨ ਜਿਵੇਂ ਅਸੀਂ ਡਿਸਟਰਬ ਹੋਏ ਪਏ ਆ, ਅਸੀਂ ਪਰੇਸ਼ਾਨ ਆ ਤੇ ਪਬਲਿਕ ਵੀ ਪਰੇਸ਼ਾਨ ਹੋਵੇ। ਪਰ ਸਾਨੂੰ ਮਜਬੂਰ ਕੀਤਾ ਜਾ ਰਿਹਾ, ਤਿੰਨ ਮਹੀਨੇ ਤੋਂ ਜਿਹੜੀਆਂ ਅਸੀਂ ਤਨਖਾਹਾਂ ਜਿਹੜੀਆਂ ਵਾ ਸਾਨੂੰ ਨਹੀਂ ਦਿੱਤੀਆਂ ਜਾ ਰਹੀਆਂ। ਅਸੀਂ ਅੱਜ ਡੀਪੂ ਗਏ ਸੀ, ਅਸੀਂ ਉੱਥੇ ਆਪਣੇ ਸਟਾਫ ਨਾਲ ਮਿਲੇ ਔਰ ਉਹਨਾਂ ਦੇ ਨਾਲ ਗੱਲ ਕੀਤੀ। ਜਿਹੜਾ ਸਾਡੇ ਡੀਪੂ ਸਟਾਫ ਸੀ, ਉਹਨਾਂ ਨੇ ਬੜੇ ਤਰੀਕੇ ਨਾਲ ਸਾਡੀ ਗੱਲ ਸੁਣੀ, ਪਰ ਜਦੋਂ ਅਸੀਂ ਆਪਣੇ ਅਨਿਲ ਸਰ ਏਐਮਓ ਨਾਲ ਅਸੀਂ ਗੱਲ ਕੀਤੀ ਆ, ਉਹ ਇੱਕ ਸਾਡੇ ਇੱਕ ਸਟਾਫ ਮੈਂਬਰ ਹੈਗੇ ਆ, ਜਦੋਂ ਉਹਨਾਂ ਨੇ ਗੱਲ ਕੀਤੀ ਉਹਨਾਂ ਨਾਲ ਬੜੇ ਰੂਡ ਬੋਲੇ। ਜਦੋਂ ਅਸੀਂ ਸੀਓ ਸਰ ਦੇ ਸਾਹਮਣੇ ਉਹਨਾਂ ਨੂੰ ਕਿਹਾ ਕਿ ਸਰ, ਤੁਸੀਂ ਰੂਡ ਕਿਉਂ ਬੋਲੇ? ਤੁਸੀਂ ਜੇ ਪਿਆਰ ਨਾਲ ਸਾਡੇ ਨਾਲ ਗੱਲ ਕਰ ਲਓ ਤੇ ਸਾਨੂੰ ਵੀ ਹੌਸਲਾ ਹੋ ਜੇ ਕਿ ਸਾਡੇ ਸੀਨੀਅਰ ਨੇ ਸਾਡੇ ਨਾਲ ਪਿਆਰ ਨਾਲ ਗੱਲ ਕਰ ਲਈ ਆ। ਅੱਗੋਂ ਉਹਨਾਂ ਦਾ ਇੱਕੋ ਹੀ ਜਵਾਬ ਸੀ ਕਿ ਵੇਖੋ ਜੀ, ਮੈਂ ਤੇ ਤੁਹਾਡੇ ਨਾਲ ਪਿਆਰ ਨਾਲ ਗੱਲ ਕਰਦਾ ਵਾਂ, ਤੇ ਜੇ ਉਦੋਂ ਉਦੋਂ ਜਦੋਂ ਤੁਸੀਂ ਆਏ ਸੀ ਤੁਹਾਡੇ ਨਾਲ ਬੜੇ ਪਿਆਰ ਨਾਲ ਗੱਲ ਕੀਤੀ, ਹੁਣ ਤੁਹਾਨੂੰ ਜੱਫੀ ਪਾ ਕੇ ਮਿਲਿਆ ਕਰੀਏ? ਸਾਨੂੰ ਇਹ ਗੱਲ ਦੀ ਸਮਝ ਨਹੀਂ ਲੱਗੀ। ਉੱਥੋਂ ਲੈ ਕੇ ਇੱਥੋਂ ਤੱਕ ਇਹੋ ਹੀ ਸੋਚਦੇ ਰਹੇ ਕਿ ਜੱਫੀ ਪਾਉਣ ਦਾ ਕੀ ਮਤਲਬ ਸੀ। ਇਹ ਕੁਝ ਗੱਲ ਸਮਝ ਨਹੀਂ ਲੱਗੀ, ਕਿਉਂਕਿ ਇੱਕ ਲੇਡੀਜ਼ ਗੱਲ ਕਰਦੀ ਪਈ ਸੀ ਤੇ ਉਹਦੇ ਵਿੱਚ ਇੱਕ ਜੱਫੀ ਪਾ ਕੇ ਮਿਲੀਏ। ਇਹਨਾਂ ਦੇ ਹੀ ਸੀਨੀਅਰ ਅਧਿਕਾਰੀ ਜਿਹੜੇ ਆ ਸਾਡੇ ਇੰਸਪੈਕਟਰ, ਰਾਤੀ ਗਿਆਰਾਂ ਵਜੇ ਮੈਨੂੰ ਫੋਨ ਕਰਕੇ ਧਮਕਾਉਂਦੇ ਆ, ਮੈਡਮ ਜੀ, ਇਹ ਧਰਨੇ ਤੋਂ ਉੱਠ ਜਾਓ। ਅਸੀਂ ਇਹਨਾਂ ਨੂੰ ਆਹ ਦੇਖੋ, ਮੈਂ ਕੰਪਲੇਨ ਵੀ ਕੀਤੀ ਆ ਸੀਓ ਸਾਹਿਬ ਨੂੰ ਕਿ ਇਹ ਦੇਖੋ, ਰਾਤੀ ਗਿਆਰਾਂ ਵਜੇ ਇੱਕ ਲੇਡੀ ਸਟਾਫ ਨੂੰ ਫੋਨ ਕਰਕੇ ਕਿਹੜੀ ਗੱਲੋਂ ਧਮਕਾਇਆ ਜਾ ਰਿਹਾ। ਔਰ ਰੱਜਿਆ ਹੋਇਆ ਉਹ ਬੰਦਾ ਸ਼ਰਾਬ ਦੇ ਨਾਲ ਸੀ, ਪੂਰੀ ਤਰ੍ਹਾਂ ਉਸ ਇੰਸਪੈਕਟਰ ਨੇ ਸ਼ਰਾਬ ਪੀਤੀ ਹੋਈ ਸੀ ਜਿਹੜਾ ਇਸ ਤਰ੍ਹਾਂ ਸਾਨੂੰ ਧਮਕਾ ਰਿਹਾ ਸੀ, ਠੀਕ ਹੈ ਨਾ? ਤੇ ਜੇ ਅਸੀਂ ਆਪਣੀਆਂ ਮੰਗਾਂ ਮੰਗਣ ਡਏ ਆ ਤੇ ਕੀ ਗੱਲ, ਸਾਨੂੰ ਹੁਣ ਧਮਕਾਉਣ ਤੇ ਆ ਗਏ ਉੱਤਰ ਆਏ ਆ?